ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਬਠਿੰਡਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ। ਦਰਅਸਲ ਇਹਨਾਂ ਦੀਆਂ ਦੋ ਮੁੱਖ ਮੰਗਾਂ ਨੇ, ਜਿੱਥੇ ਪਹਿਲਾ ਪਲਾਟਾਂ ਦਾ ਮਸਲਾ ਤੇ ਦੂਜਾ ਡਿਪੂ ਹੋਲਡਰ ਦੇ ਖਿਲਾਫ ਇਹਨਾਂ ਕਾਰਵਾਈ ਦੀ ਮੰਗ ਕੀਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿੱਥੇ ਡਿਪੂ ਹੋਲਡਰ ਦੇ ਖਿਲਾਫ ਪੰਜ ਇਨਕੁਆਰੀਆਂ ਹੋਈਆਂ ਤੇ ਉਸ ਨੂੰ ਦੋਸ਼ੀ ਪਾਇਆ ਗਿਆ ਕਿ ਇੱਕ ਤਾਂ ਉਹ ਰਾਸ਼ਨ ਸਹੀ ਤਰੀਕੇ ਦੇ ਨਾਲ ਨਹੀਂ ਵੰਡਦਾ, ਉਸ ਦੇ ਵੱਲੋਂ ਅਪਸ਼ਬਦ ਜਿਹੜੇ ਨੇ ਉਹ ਮਹਿਲਾਵਾਂ ਦੇ ਲਈ ਬੋਲੇ ਜਾਂਦੇ ਨੇ ਤੇ ਇਲਾਕੇ ਦੇ ਜਿਹੜੇ ਲੋਕ ਨੇ ਉਸ ਦੇ ਕੋਲੋਂ ਰਾਸ਼ਨ ਲੈਣ ਦੇ ਲਈ ਤਿਆਰ ਨਹੀਂ ਹਨ। ਤਾਂ ਇੱਥੇ ਆਗੂਆਂ ਦਾ ਕਹਿਣਾ ਹੈ ਕਿ ਸਿਰਫ ਉਸ ਦੇ ਚਾਰ ਤੋਂ ਪੰਜ ਪਰਿਵਾਰਕ ਮੈਂਬਰ ਹੀ ਨੇ ਜੋ ਕਿ ਉਸ ਦੇ ਕੋਲੋਂ ਰਾਸ਼ਨ ਲੈਣ ਦੇ ਲਈ ਤਿਆਰ ਨੇ। 400 ਤੋਂ 500 ਜਿਹੜੇ ਲੋਕ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ, ਉਹ ਉਸ ਡਿਪੂ ਹੋਲਡਰ ਤੋਂ ਰਾਸ਼ਨ ਲੈਣ ਦੇ ਲਈ ਰਾਜ਼ੀ ਨਹੀਂ ਹਨ। ਇਸ ਨੂੰ ਲੈ ਕੇ ਵਿਭਾਗ ਤੱਕ ਵੀ ਇਹ ਜਾਣਕਾਰੀ ਪਹੁੰਚਾਈ ਗਈ ਹੈ, ਪਰ ਉਹਨਾਂ ਦਾ ਕਹਿਣਾ ਹੈ ਕਿ ਵਿਭਾਗ ਵੱਲੋਂ ਵੀ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਮੰਗ ਕੀਤੀ ਹੈ ਕਿ ਇਸ ਡਿਪੂ ਹੋਲਡਰ ਦਾ ਲਾਇਸੈਂਸ ਰੱਦ ਕਰਕੇ ਕਿਸੇ ਹੋਰ ਨੂੰ ਡਿਪੂ ਦਿੱਤਾ ਜਾਵੇ, ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਤੇ ਵਿਭਾਗ ਕੋਈ ਕਾਰਵਾਈ ਨਹੀਂ ਕਰ ਰਿਹਾ, ਜਿਸ ਨੂੰ ਲੈ ਕੇ ਉਹਨਾਂ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਸੀ ਤਾਂ ਉਹਨਾਂ ਭਰੋਸਾ ਦਿੱਤਾ ਸੀ ਕਿ ਇਸ ਤੇ ਇਨਕੁਆਰੀ ਹੋਵੇਗੀ। ਤਾਂ ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਇਨਕੁਆਰੀਆਂ ਪਹਿਲਾਂ ਵੀ ਹੋ ਚੁੱਕੀਆਂ ਨੇ, ਇਸ ਬਾਬਤ ਐਸਐਸਪੀ ਨਾਲ ਵੀ ਉਹ ਮੁਲਾਕਾਤ ਕਰਕੇ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਵਿਭਾਗੀ ਅਧਿਕਾਰੀ ਤੇ ਉੱਚ ਅਧਿਕਾਰੀਆਂ ਦੇ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ ਕਿ ਜਲਦ ਹੀ ਇਸ ਮਸਲੇ ਦਾ ਹੱਲ ਕੀਤਾ ਜਾਵੇਗਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਅੱਜ ਧਰਨਾ ਸੀਗਾ ਜਿਹੜਾ ਧਰਨਾ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਅੱਗੇ ਇੱਕ ਧਰਨਾ ਲਾਇਆ ਸੀ। ਉਹ ਦੋ ਮਸਲੇ ਹੈ, ਇੱਕ ਦਿਉਣ ਦੇ ਮਜ਼ਦੂਰਾਂ ਦੇ ਪਲਾਟਾਂ ਦਾ ਮਸਲਾ, ਦੂਜਾ ਹੈਗਾ ਚੱਕ ਅਤਰ ਸਿੰਘ ਵਾਲਾ ਪਿੰਡ ਦਾ ਡਿਪੂ ਹੋਲਡਰ ਹਰਦਮ ਸਿੰਘ, ਉਹਦੇ ਖਿਲਾਫ ਪੰਜ ਇਨਕੁਆਰੀਆਂ ਨੇ ਜਿਹੜੀਆਂ ਹੋ ਚੁੱਕੀਆਂ, ਜਿਹਦੇ 'ਚ ਉਹ ਸਾਬਤ ਹੋ ਚੁੱਕਿਆ ਕਿ ਉਹ ਜਿਹੜਾ ਰਾਸ਼ਨ ਆ ਸਹੀ ਨਹੀਂ ਵੰਡਦਾ ਹੈਗਾ, ਔਰਤਾਂ ਨੂੰ ਉਹ ਗਲਤ ਸ਼ਬਦ ਬੋਲਦਾ ਹੈਗਾ, ਜਾਤੀ ਆਧਾਰ ਤੇ ਲੋਕਾਂ ਨੂੰ ਪਿੰਚ ਕਰਦਾ ਹੈਗਾ ਤੇ ਕਰੋਨਾ ਵੇਲੇ ਦੀ ਆਈ ਹੋਈ ਕਣਕ ਉਹਨੇ ਖਾਧੀ ਹੈਗੀ ਹੈ, ਜਿਹਦੇ ਕਰਕੇ ਅਸੀਂ 1.5 ਸਾਲ ਤੋਂ ਸਾਡੀ ਜਥੇਬੰਦੀ ਚੱਕ ਅਤਰ ਸਿੰਘ ਵਾਲੇ, ਉਹਨਾਂ ਨੇ ਕਿਹਾ ਵੀ ਇਹ ਡਿਪੂ ਹੋਲਡਰ ਦਾ ਲਾਇਸੈਂਸ ਰੱਦ ਕੀਤਾ ਜਾਵੇ ਤੇ ਨਵਾਂ ਡਿਪੂ ਹੋਲਡਰ ਆ ਜਿਹੜਾ ਉਹ ਲਿਆਂਦਾ ਜਾਵੇ। ਪਰ ਡੀਐਫਐਸਓ ਪਤਾ ਨਹੀਂ ਕਿਹੜੇ ਆਧਾਰ ਦੇ ਉੱਤੇ ਇਹ ਗੱਲ ਕਹਿ ਰਹੀ ਹੈ ਵੀ ਚਾਹੇ ਉਹ ਤੋਂ ਚਾਰ ਬੰਦੇ ਕਣਕ ਲੈਣ, ਅਸੀਂ ਉਹਦਾ ਡਿਪੂ ਜਿਹੜਾ ਕੈਂਸਲ ਆ, ਲਾਇਸੈਂਸ ਆ, ਉਹ ਨਹੀਂ ਕਰਨਾ ਹੈਗਾ। ਉਹਦੇ ਕਰਕੇ ਅਸੀਂ ਇਹ ਪ੍ਰੋਟੈਸਟ ਕੀਤਾ ਹੈਗਾ ਵੀ ਜਿਹਦੇ ਖਿਲਾਫ ਐਡੇ ਗੰਭੀਰ ਦੋਸ਼ ਹੈਗੇ ਆ, ਲੋਕ ਉਹਦੇ ਕੋਲੋਂ ਕੋਈ ਕਣਕ ਨਹੀਂ ਲੈਣਾ ਚਾਹੁੰਦਾ ਹੈਗਾ। 400 ਦੇ ਵਿੱਚੋਂ ਸਿਰਫ ਚਾਰ ਜਾਂ ਪੰਜ ਬੰਦੇ ਆ ਜਿਹੜੇ ਉਹਦੇ ਘਰ ਦੇ ਬੰਦੇ ਹੈਗੇ, ਜਿਹੜੇ ਕਹਿੰਦੇ ਅਸੀਂ ਕਣਕ ਲੈਣੀ ਹੈ। ਇਹਦੇ ਕਰਕੇ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਵੀ ਉਹ ਅਸੀਂ ਕਿਹਾ ਸੀ ਵੀ ਉਹਦੇ ਉੱਤੇ ਐਸਸੀ ਐਸਟੀ ਐਕਟ ਤਹਿਤ ਪਰਚਾ ਦਰਜ ਕੀਤਾ ਤੇ ਉਹਦਾ ਕੈਂਸਲ ਹੋਵੇ। ਡੀਸੀ ਨੇ ਇਹ ਗੱਲ ਕਹੀ ਹੈ ਵੀ ਅਸੀਂ ਇਨਕੁਆਰੀ ਕਰਾਂਗੇ ਤੇ ਅਸੀਂ ਕਿਹਾ ਵੀ ਪੰਜ ਇਨਕੁਆਰੀਆਂ ਤਾਂ ਪਹਿਲਾਂ ਹੋ ਚੁੱਕੀਆਂ ਹੈਗੀਆਂ, ਹੋਰ ਇਨਕੁਆਰੀ ਕੀ ਹੋਊ? ਮਹਿਕਮੇ ਵੱਲੋਂ ਇਨਕੁਆਰੀਆਂ ਹੋਈਆਂ ਹੋਈਆਂ ਨੇ, ਜਿਹਦੇ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ। ਜਿਹੜੀ ਸਾਨੂੰ ਇਹ ਅਫਸਰਸ਼ਾਹੀ ਦੀ ਗੱਲ ਹੈ ਜਿਹੜੀ, ਉਹ ਬਿਲਕੁਲ ਗਲਤ ਲੱਗੀ ਹੈਗੀ ਆ ਵੀ ਜਿਹੜੇ ਬੰਦੇ ਤੇ ਐਡੇ ਗੰਭੀਰ ਦੋਸ਼ ਹੈਗੇ ਆ, ਉਹਦਾ ਲਾਇਸੈਂਸ ਆ ਜਿਹੜਾ ਉਹ ਕੈਂਸਲ ਕਿਉਂ ਨਹੀਂ ਕੀਤਾ ਜਾਂਦਾ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਹੁਣ ਮਿਲੇ ਸੀ, ਉਸ ਤੋਂ ਬਾਅਦ ਮੁਜ਼ਾਹਰਾ ਕਰਕੇ ਇੱਥੇ ਆਏ ਹੈਗੇ ਡੀਸੀ ਦਫ਼ਤਰ ਤੋਂ। ਇਹਨਾਂ ਨੂੰ ਅਸੀਂ ਮਿਲੇ ਹੈਗੇ ਆ, ਇਹਨਾਂ ਨੂੰ ਕਿਹਾ ਹੈਗਾ ਵੀ ਆਹ ਇਨਕੁਆਰੀਆਂ ਦੇ ਵਿੱਚ ਉਹਦੇ ਆਹ ਗਲਤ ਸ਼ਬਦ ਬੋਲੇ ਹੋਏ ਨੇ, ਜਿਹਦੇ ਤਹਿਤ ਉਹਨਾਂ ਤੇ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਉਹ ਦਰਜ ਕੀਤਾ ਜਾਵੇ। ਜਿਹਦੇ ਕਰਕੇ ਮੈਡਮ ਨੇ, ਹਿਨਾ ਕੀ ਹੈਗਾ ਨਾਂ ਉਹਨਾਂ ਦਾ ਪੱਕਾ, ਹਾਂ, ਹਿਨਾ ਗੁਪਤਾ, ਉਹਨਾਂ ਨੇ ਇਹ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਆਪਦੀ ਇਨਕੁਆਰੀ ਕਰਾਂਗੇ, ਇਨਕੁਆਰੀ ਦੇ ਆਧਾਰ ਤੇ ਜੋ ਤੇ ਬਣਦੀ ਸਜ਼ਾ ਹੋਊਗੀ ਉਹ ਮੰਨ ਲਓ ਉਹਨੂੰ ਦਿੱਤੀ ਜਾਊਗੀ, ਚਾਹੇ ਉਹ ਤੇ ਐਸਸੀ ਐਸਟੀ ਐਕਟ ਲੱਗਦਾ ਜਾਂ ਹੋਰ ਧਾਰਾਵਾਂ ਲੱਗਦੀਆਂ ਹਨ। ਦੂਜਾ ਉਹਨਾਂ ਨੇ ਇਹ ਕਿਹਾ ਹੈਗਾ ਵੀ ਅਸੀਂ ਅੱਜ ਤੋਂ ਬਾਅਦ ਜਦੋਂ ਤੱਕ ਇਹ ਮਸਲਾ ਸੋਲਵ ਨਹੀਂ ਹੁੰਦਾ ਉਦੋਂ ਤੱਕ ਉਹ ਡਿਪੂ ਹੋਲਡਰ ਨੂੰ ਕਣਕ ਨਹੀਂ ਦੇਵਾਂਗੇ। ਮਹਿਕਮੇ ਦੇ ਬੰਦੇ ਜਾ ਕੇ ਜਿਹੜੇ ਪਿੰਡ ਚੱਕ ਅਤਰ ਸਿੰਘ ਵਾਲਾ ਦੇ ਵਿੱਚ ਸਾਂਝੀ ਥਾਂ ਦੇ ਉੱਤੇ ਜਿਹੜੀ ਕਣਕ ਆ ਉਹ ਵੰਡਣਗੇ। ਅਸੀਂ ਯੂਨੀਅਨ ਵੱਲੋਂ ਇਹ ਫੈਸਲਾ ਕੀਤਾ ਹੈਗਾ ਕਿ ਦਿਉਣ ਦੇ ਪਲਾਟਾਂ ਦਾ ਮਸਲਾ 1.5 ਸਾਲ ਤੋਂ ਚੱਲਦਾ, 1.5 ਸਾਲ ਤੋਂ ਇਹ ਡਿਪੂ ਦਾ ਮਸਲਾ ਚੱਲਦਾ। ਜੇ ਮਸਲੇ ਹੱਲ ਨਾ ਕੀਤੇ ਤਾਂ ਅਸੀਂ ਜਥੇਬੰਦੀ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤਕੜਾ ਸੰਘਰਸ਼ ਹੈ ਜਿਹੜਾ ਉਹ ਕਰਾਂਗੇ।
ਇਹ ਡਿਪੂ ਹੈ ਜਿਹੜਾ ਕਿ ਦੱਸਿਆ ਜਾ ਰਿਹਾ ਪਹਿਲਾਂ ਸਸਪੈਂਡ ਵੀ ਕੀਤਾ ਗਿਆ ਸੀ, ਫਿਰ ਬਹਾਲ ਕਿਵੇਂ ਕੀਤਾ?
ਹਾਂ, ਇਹ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜੋ ਡੀਐਫਓ ਮੈਡਮ ਹੈਗੀ ਆ, ਪਤਾ ਨਹੀਂ ਕੀ ਗੱਲ ਹੈਗੀ ਆ, ਅੰਦਰ ਖਾਤੇ ਕੀ ਚੱਕਰ ਚੱਲਦੇ ਹੈਗੇ ਆ, ਜਿਹੜੀ ਇਹ ਕਰ ਕਹਿ ਰਹੀ ਵੀ ਚਾਰ ਬੰਦੇ ਚਾਹੇ ਹੋਣ ਅਸੀਂ ਤਾਂ ਉਹਨਾਂ ਨੂੰ ਕਣਕ ਦਵਾਂਗੇ, ਡਿਪੂ ਦਾ ਲਾਇਸੈਂਸ ਕੈਂਸਲ ਨਹੀਂ ਕਰਨਾ, ਚਾਹੇ ਸਾਰੇ ਪਿੰਡ ਦੀ ਕਣਕ ਖਾ ਜਾਵੇ। ਇਹਦਾ ਮਤਲਬ ਇਹ ਹੈ।